ਸ਼੍ਰੀ ਮਹਿੰਦੀਪੁਰ ਕੀਰਤਨ ਮੰਡਲ ਬੁਢਲਾਡਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਲਗਾਤਾਰ ਵੀਹ ਬਾਈ ਸਾਲ ਤੋਂ ਬਾਬਾ ਦਾ ਸੰਕੀਰਤਨ ਕਰਾ ਰਹੇ ਹਾਂ, ਮੰਡੀ ਦੇ ਸਹਿਯੋਗ ਨਾਲ ਅਤੇ ਭਗਤਾਂ ਦੇ ਸਹਿਯੋਗ ਨਾਲ ਇਸ ਸਾਲ ਵੀ ਬਹੁਤ ਹੀ ਧੂਮ-ਧਾਮ ਦੇ ਨਾਲ ਜੋ ਅਸੀਂ ਬਾਬੇ ਦਾ ਇਹ ਸੰਕੀਰਤਨ ਕਰਵਾ ਰਹੇ ਹਾਂ। ਸੋ ਸਾਡੀ ਸਭ ਨੂੰ ਬੇਨਤੀ ਹੈ ਕਿ ਜਿੰਨੇ ਵੀ ਭਗਤ ਜਨ ਬਾਬਾ ਦੇ ਦਰਬਾਰ ਦੇ ਉੱਤੇ ਪਹੁੰਚਣਗੇ, ਉਹ ਕੁਛ ਨਾ ਕੁਛ ਜ਼ਰੂਰ ਪ੍ਰਾਪਤ ਕਰਕੇ ਜਾਣਗੇ। ਇਸੇ ਤਰ੍ਹਾਂ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵਿਸ਼ਾਲ ਪ੍ਰੋਗਰਾਮ ਔਰ ਅੱਜ ਦੇ ਸਾਡੇ ਭਜਨ ਗਾਇਕ ਅ, ਸ਼- ਵਿਕਰਮ ਰਠੌਰ ਬਰਨਾਲਾ ਔਰ ਵਿਸ਼ੂ ਗਰਗ ਜੀ ਅਬੋਹਰ ਤੋਂ ਪਧਾਰ ਰਹੇ ਨੇ। ਸੋ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਬਾਬੇ ਦਾ ਜੋ ਇਹ ਸੰਕੀਰਤਨ ਹੈ, ਉਹ ਸ਼ੁਰੂ ਕਰਾਂਗੇ। ਸੋ ਸਾਡੀ ਸਭ ਨੂੰ ਬੇਨਤੀ ਹੈ ਕਿ ਬਾਬਾ ਦੇ ਦਰਬਾਰ ਦੇ ਵਿੱਚ ਜ਼ਰੂਰ ਪਹੁੰਚੋ। ਜੈ ਸ਼੍ਰੀ ਰਾਮ।
ਜੈ ਬਾਲਾਜੀ ਮਹਾਰਾਜ ਕੀ ਜੈ ਕਰੇ ਵੀਰ ਬਜਰੰਗੇ।
ਜੈ। ਹਰ ਹਰ ਮਹਾਦੇਵ।
ਬਾਲਾਜੀ ਮਹਾਰਾਜ
ਕੀ ਜੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ, ਜੈ ਸ਼੍ਰੀ ਬਾਲਾਜੀ। ਅੱਜ ਜੋ ਮਹਿੰਦੀਪੁਰ ਕੀਰਤਨ ਮੰਡਲ ਬੁਢਲਾਡਾ ਵੱਲੋਂ ਹਨੂਮਾਨ ਜੀ ਮਹਾਰਾਜ ਦਾ ਜਨਮ ਦਿਵਸ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪਾਣੀ ਦੀ ਜੋ ਸੇਵਾ ਹੈ, ਭਾਰਤ ਵਿਕਾਸ ਪਰਿਸ਼ਦ ਬੁਢਲਾਡਾ ਬ੍ਰਾਂਚ ਵੱਲੋਂ ਲਗਾਈ ਗਈ ਹੈ। ਇਸ ਦੇ ਨਾਲ ਹੀ ਚਾਹ ਦੇ ਲੰਗਰ ਦੇ ਵਿੱਚ ਵੀ ਪੂਰਾ ਦਾ ਪੂਰਾ ਸਹਿਯੋਗ ਭਾਰਤ ਵਿਕਾਸ ਪਰਿਸ਼ਦ ਬੁਢਲਾਡਾ ਦਾ ਹੈ। ਸੋ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਰਾਮਲੀਲਾ ਗਰਾਊਂਡ ਬੁਢਲਾਡਾ ਵਿਖੇ ਪਹੁੰਚੋ ਅਤੇ ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ, ਚਾਹ ਦਾ ਪ੍ਰਸ਼ਾਦ ਗ੍ਰਹਿਣ ਕਰੋ ਅਤੇ ਪਾਣੀ ਜਲ ਸੇਵਾ ਬਿਲਕੁਲ ਫ੍ਰੀ ਗ੍ਰਹਿਣ ਕਰੋ। ਧੰਨਵਾਦ।